ਲਓ ਜੀ, ਅੱਜ ਤੁਹਾਨੂੰ ਦੱਸਦੇ ਹਾਂ ਸ਼ਕਰਕੰਦੀ ਖਾਣ ਦੇ ਫਾਇਦੇ। ਪਹਿਲਾ ਫਾਇਦਾ ਕੀ ਹੈ ਇਹਦਾ? ਪਾਚਨ ਸ਼ਕਤੀ ਠੀਕ ਰਹਿੰਦੀ ਆ, ਆਂਤੜੀਆਂ ਠੀਕ ਰਹਿੰਦੀਆਂ ਨੇ ਇਹਦੇ ਨਾਲ, ਜਿਹੜੀ ਨਿਗਾਹ ਵੀ ਇਹਦੇ ਨਾਲ ਠੀਕ ਰਹਿੰਦੀ ਆ, ਇਨਸੂਲਿਨ ਬਣਦਾ ਜਿਹੜਾ ਆਪਣੇ ਬਾਡੀ ਦੇ ਵਿੱਚ, ਉਹਦੇ ਵਿੱਚ ਵੀ ਸੁਧਾਰ ਆਉਂਦਾ, ਬਲੱਡ ਪ੍ਰੈਸ਼ਰ ਵੀ ਠੀਕ ਰਹਿੰਦਾ ਅਤੇ ਸੋਜਸ਼ ਤੋਂ ਵੀ ਬਚਾਉਂਦੀਆਂ ਨੇ ਇਹ। ਇਹ ਭਾਰ ਵੀ ਘਟਾਉਣ ਦੇ ਵਿੱਚ ਕਾਫੀ ਬੈਨੀਫਿਟ ਨੇ ਇਹਦੇ, ਇਮਿਊਨਿਟੀ ਸਿਸਟਮ ਵੀ ਵਧਾਉਂਦੀ ਆ ਇਹ, ਚਮੜੀ ਅਤੇ ਵਾਲਾਂ ਲਈ ਬਹੁਤ ਸਿਹਤਮੰਦ ਆ ਇਹ। ਇਹਦੇ ਨਾਲ ਕੈਂਸਰ ਦੇ ਖਤਰੇ ਨੂੰ ਵੀ ਘਟਾ ਸਕਦੇ ਹਾਂ ਆਪਾਂ, ਯਾਦ ਸ਼ਕਤੀ ਬਹੁਤ ਜ਼ਿਆਦਾ ਵੱਧਦੀ ਆ। ਹੁਣ ਇਹਨੂੰ ਆਪਾਂ ਬਣਾਉਣ ਦਾ ਤਰੀਕਾ, ਇਹਨੂੰ ਕੀ ਆ, ਆਪਾਂ ਜਿਹੜੀ ਸ਼ਕਰਕੰਦੀ ਆ ਇਹਨੂੰ ਲੈ ਕੇ ਨਾ ਅੱਗ 'ਚ ਰੱਖ ਦੇਣਾ ਕੋਲਿਆਂ ਜਿਹਾਂ 'ਤੇ, ਵੀ ਹਲਕੀ ਹਲਕੀ ਭੁੱਜੀ ਜਾਵੇ। ਅੱਗ 'ਚ ਜਾਲਣੀ ਵੀ ਨਹੀਂ, ਕੋਲਿਆਂ 'ਤੇ ਭੁੱਜੀ ਜਾਂਦੀ, ਜੇ ਭੁੱਜਣ ਤੋਂ ਬਾਅਦ ਇਹਨੂੰ ਕੱਢ ਲੈਣਾ। ਛਿਲਕਾ ਵੀ ਤੁਸੀਂ ਖਾ ਸਕਦੇ ਹੋ, ਵੈਸੇ ਛਿਲਕਾ ਛਿੱਲ ਕੇ ਆਪਾਂ ਇਹਦੇ 'ਤੇ ਨਮਕ ਲਾ ਕੇ ਖਾ ਲੈਂਦੇ ਹਾਂ ਕਈ, ਜਾਂ ਸੌਸਜ ਵਗੈਰਾ ਲਾ ਕੇ ਖਾ ਸਕਦੇ ਹਾਂ। ਇਹ ਕਾਫੀ ਫਾਇਦੇਮੰਦ ਆ ਆਪਣੇ ਲਈ, ਤੁਹਾਨੂੰ ਫਾਇਦੇ ਇਹਦੇ ਦੱਸੇ ਦਿੱਤੇ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਠੰਡਾਂ ਦੇ ਵਿੱਚ ਇਹ ਆਮ ਮਿਲ ਜਾਂਦੀ ਆ, ਤੁਸੀਂ ਦੇਖ ਸਕਦੇ ਹੋ, ਅਤੇ ਖਾਣ ਨੂੰ ਵੀ ਹਲਕੀ ਹਲਕੀ ਮਿੱਠੀ ਜਿਹੀ ਹੁੰਦੀ ਆ, ਸਵੀਟ ਪੋਟੈਟੋ ਵੀ ਕਹਿ ਦਿੰਦੇ ਇਹਨੂੰ ਆਪਾਂ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਫੋਲੋ ਜ਼ਰੂਰ ਕਰ ਲਿਆ ਕਰੋ। ਆਪਣੇ ਹੁਣ ਅਸੀਂ ਯਾਰ ਦੋਸਤ ਇਕੱਠੇ ਬੈਠੇ ਸੀ, ਬੈਠੇ ਬੈਠਿਆਂ ਨੇ ਕਿਹਾ ਵੀ ਚਲੋ ਸ਼ਕਰਕੰਦੀ ਹੀ ਖਾ ਲੈਂਦੇ ਹਾਂ। ਨਾਲ ਨਾਲ ਜਿੰਮੀ ਨੂੰ ਵੀ ਥੋੜ੍ਹਾ ਜਿਹਾ ਖਿਲਾਇਆ ਪਿਲਾਇਆ ਗਿਆ। ਉਹਦੇ ਬਾਅਦ ਸ਼ਕਰਕੰਦੀਆਂ ਛਿੱਲ ਕੇ ਉਹਦੇ ਨਾਲ ਕਾਲਾ ਨਮਕ ਰੱਖ ਕੇ ਸਾਰਿਆਂ ਨੇ ਖਾਧੀਆਂ, ਕਿਉਂਕਿ ਅੱਗ ਤਾਂ ਹੁਣ ਠੰਡਾਂ 'ਚ ਆਮ ਹੀ ਆਪਾਂ ਬਾਲਦੇ ਹੀ ਹਾਂ। ਅੱਗ ਬਾਲਣ ਦੇ ਬਾਲਦੇ ਵਿੱਚ ਸ਼ਕਰਕੰਦੀਆਂ ਸਿੱਟ ਦਿਆ ਕਰੋ, ਜਿਹਦੇ ਨਾਲ ਕਿ ਸ਼ਕਰਕੰਦੀ ਵੀ ਬਣ ਜਾਂਦੀਆਂ ਨੇ। ਇਹਦੇ ਫਾਇਦੇ ਤੁਹਾਨੂੰ ਨਾਲ ਦਿੱਤੇ ਗਏ ਨੇ ਲਿਖ ਕੇ, ਚੈੱਕ ਕਰ ਸਕਦੇ ਹੋ ਤੁਸੀਂ। ਆਪਾਂ ਉਵੇਂ ਤਾਂ ਵੀਡੀਓ ਸ਼ੇਅਰ ਕਰਦੇ ਹੀ ਹਾਂ ਯਾਰ, ਜੇ ਇਹੋ ਜਿਹੀ ਵੀਡੀਓ ਸ਼ੇਅਰ ਕਰ ਦਾਂਗੇ ਤਾਂ ਕਿਸੇ ਦਾ ਭਲਾ ਹੀ ਹੋ ਜਾਊਗਾ। ਨਾਲੇ ਫਾਸਟ ਫੂਡ ਨਾਲੋਂ ਤਾਂ ਕਿਤੇ ਜ਼ਿਆਦਾ ਵਧੀਆ। ਫਾਸਟ ਫੂਡ ਖਾਂਦੇ ਹਾਂ, ਬਿਮਾਰੀਆਂ ਲੱਗਦੀਆਂ ਨੇ, ਮੋਟਾਪਾ ਆਉਂਦਾ, ਕੋਲੈਸਟਰੋਲ ਵੱਧਦਾ, ਖੂਨ ਗਾੜ੍ਹਾ ਹੁੰਦਾ, ਹੋਰ ਵੀ ਕਈ ਤਰ੍ਹਾਂ ਦੀਆਂ ਬਿਮਾਰੀਆਂ ਲੱਗਦੀਆਂ ਨੇ। ਇਹਦੇ ਫਾਇਦੇ ਹੀ ਫਾਇਦੇ ਨੇ। ਨਾਲੇ ਇਹਦੇ 'ਤੇ ਕੋਈ ਕੈਮੀਕਲ ਨਹੀਂ ਹੁੰਦਾ ਇੰਨਾ ਖਾਸ, ਕਿਉਂਕਿ ਧਰਤੀ ਦੇ ਵਿੱਚ ਕਰਕੇ ਇਹਦੇ 'ਤੇ ਕੈਮੀਕਲ ਨਹੀਂ ਹੁੰਦਾ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ।